ਸਤਿ ਸ਼੍ਰੀ ਅਕਾਲ, 24x7 Punjab ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਪਾਰਕਿੰਗ ਦੇ ਨਾਲ ਜੁੜੀ ਹੋਈ ਹੈ। ਦੱਸ ਦਈਏ ਕਿ ਚੰਡੀਗੜ੍ਹ ਪਾਰਕਿੰਗ ਦੇ ਵਿੱਚ ਦੋ ਪਹੀਏ ਅਤੇ ਚਾਰ ਪਹੀਏ ਵਾਲੇ ਵਾਹਨਾਂ ਦੇ ਲਈ ਹੁਣ ਪਾਰਕਿੰਗ ਫੀਸ ਦਾ ਭੁਗਤਾਨ ਆਨਲਾਈਨ ਕੀਤਾ ਜਾ ਸਕਦਾ ਹੈ। ਜੀ ਹਾਂ, ਦੋ ਪਹੀਏ ਅਤੇ ਚਾਰ ਪਹੀਆਂ ਵਾਲੇ ਵਾਹਨਾਂ ਲਈ ਹੁਣ ਪਾਰਕਿੰਗ ਫੀਸ ਦਾ ਭੁਗਤਾਨ ਜਿਹੜਾ ਆਨਲਾਈਨ ਹੋਵੇਗਾ। ਇਹ ਸੁਵਿਧਾ 1 ਮਈ ਤੋਂ ਸ਼ੁਰੂ ਕੀਤੀ ਜਾਵੇਗੀ, ਯਾਨੀ ਕਿ ਆਉਣ ਵਾਲੇ ਕੁਝ ਹੀ ਦਿਨਾਂ ਵਿੱਚ ਇਹ ਸਰਵਿਸ ਸ਼ੁਰੂ ਹੋਣ ਵਾਲੀ ਹੈ। ਇਸ ਦੇ ਲਈ ਚੰਡੀਗੜ੍ਹ ਨਗਰ ਨਿਗਮ ਦੀ ਤਰਫੋਂ ਕਈ ਬੈਂਕਾਂ ਦੇ ਨਾਲ ਇਹਦਾ ਕੰਟਰੈਕਟ ਵੀ ਲਿੱਤਾ ਗਿਆ ਅਤੇ ਬੈਂਕਾਂ ਦੀ ਤਰਫੋਂ ਕਈ ਕਾਰਡ ਸਵਾਈਪ ਕਰਨ ਵਾਲੀ ਮਸ਼ੀਨਾਂ ਵੀ ਜਿਹੜੀਆਂ ਨੇ ਉਹ ਲੈ ਲਿੱਤੀਆਂ ਗਈਆਂ ਨੇ। ਇਸ ਦੇ ਨਾਲ ਹੀ QR code ਵੀ ਹੈ, ਉਸ ਦੇ ਨਾਲ ਵੀ ਤੁਸੀਂ ਭੁਗਤਾਨ ਦੀ ਸੁਵਿਧਾ ਜਿਹੜੀ ਹੈ ਉਹ ਕਰ ਸਕਦੇ ਹੋ। ਨਿਗਮ ਦੀ ਤਰਫੋਂ ਇਹ ਪ੍ਰਣਾਲੀ ਜਿਹੜੀ ਹੈ 73 ਜਗ੍ਹਾਵਾਂ ਤੇ ਉੱਤੇ ਲਾਗੂ ਕੀਤੀ ਜਾਏਗੀ ਅਤੇ ਪਾਰਕਿੰਗ ਫੀਸ ਵੀ ਜਿਹੜੀ ਹੈ ਉਸ ਵਿੱਚ ਹੁਣ ਟਰਾਂਸਪੇਰੈਂਸੀ ਆਵੇਗੀ। ਜੀ ਹਾਂ, ਇਹ ਮਾਮਲੇ ਦੇ ਵਿੱਚ ਨਗਰ ਨਿਗਮ ਦੀ ਆਯੁਕਤ ਆਨੰਦਿਤਾ ਮਿੱਤਰਾ ਦਾ ਕਹਿਣਾ ਹੈ ਕਿ 1 ਮਈ ਤੋਂ ਜਿਹੜੀ ਹੈ ਸਰਵਿਸ ਪਾਰਕਿੰਗ ਸਿਸਟਮ ਦੀ ਜਿਹੜੀ ਉਹ ਸ਼ੁਰੂ ਕੀਤੀ ਜਾਵੇਗੀ ਅਤੇ ਇਸ ਦੇ ਨਾਲ ਜਿਹੜਾ ਪਾਰਕਿੰਗ ਸਿਸਟਮ ਦੇ ਵਿੱਚ ਵੀ ਸੁਧਾਰ ਕੀਤਾ ਜਾਵੇਗਾ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਪਾਰਕਿੰਗ ਫੀਸ ਜਿਹੜੀ ਸੀ ਆਉਂਦੀ ਸੀ ਤੇ ਹੁਣ ਇਸ ਪਾਰਕਿੰਗ ਫੀਸ ਦੇ ਵਿੱਚ ਵੀ ਟਰਾਂਸਪੇਰੈਂਸੀ ਦਿਖਾਈ ਦੇਵੇਗੀ, ਯਾਨੀ ਕਿ ਆਨਲਾਈਨ ਭੁਗਤਾਨ ਦੇ ਕਾਰਨ ਗੜਬੜੀ ਹੋਣੇ ਦੀ ਜਿਹੜੀ ਸੰਭਾਵਨਾ ਸੀ ਉਹ ਹੁਣ ਨਹੀਂ ਹੋਵੇਗੀ, ਕਿਉਂਕਿ ਪੈਸੇ ਸਿੱਧਾ ਹੁਣ ਨਿਗਮ ਦੇ ਖਾਤੇ ਵਿੱਚ ਜਮ੍ਹਾਂ ਹੋਣਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਤੋਂ ਇਲਾਵਾ ਕਈ ਵਾਰ ਲੋਕਾਂ ਕੋਲ ਜਦੋਂ ਨਕਦ ਪੈਸੇ ਨਹੀਂ ਹੁੰਦੇ ਤੇ ਜਿਸ ਦੀ ਵਜ੍ਹਾ ਨਾਲ ਵੱਡੇ ਨੋਟਾਂ ਕਾਰਨ ਉਹਨਾਂ ਨੂੰ ਪਾਰਕਿੰਗ ਦੀ ਐਂਟਰੀ ਫੀਸ ਜਮ੍ਹਾਂ ਕਰਾਉਣ ਦੇ ਕਾਫੀ ਜਾਮ ਲਗਾਉਣਾ ਪੈਂਦਾ ਸੀ ਤੇ ਇਸ ਨਾਲ ਵੀ ਲੋਕਾਂ ਨੂੰ ਹੁਣ ਰਾਹਤ ਮਿਲੇਗੀ। ਤਾਂ ਨਗਰ ਨਿਗਮ ਦੀ ਇਸ ਸਮੱਸਿਆ ਨੂੰ ਦੇਖਦੇ ਹੋਏ ਫੈਸਲਾ ਲਿੱਤਾ ਗਿਆ। ਜਾਣਕਾਰੀ ਲਈ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਨਗਰ ਨਿਗਮ ਦੇ ਤਹਿਤ ਹੁਣ ਤੱਕ ਕੁੱਲ 99 ਪਾਰਕਿੰਗ ਸਥਲ ਜਿਹੜੇ ਨੇ ਉਹ ਚੱਲ ਰਹੇ ਨੇ ਤੇ ਕੋਈ ਪਾਰਕਿੰਗ ਜਿਹੜੀ ਹੈ ਕਈ ਫ੍ਰੀ ਵੀ ਕੀਤੀ ਗਈ ਹੈ, ਲੇਕਿਨ 73 ਪਾਰਕਿੰਗ ਸਥਲ ਜਿਹੜੇ ਨੇ ਕਾਫੀ ਮਾਤਰਾ ਦੇ ਵਿੱਚ ਹਰ ਰੋਜ਼ ਜਿੱਥੇ ਗੱਡੀਆਂ ਆ ਕੇ ਖੜੀਆਂ ਹੁੰਦੀਆਂ ਸਨ, ਉੱਥੇ ਕਰੀਬ 16,000 ਗੱਡੀਆਂ ਨੂੰ ਪਾਰਕ ਕੀਤਾ ਜਾਂਦਾ ਸੀ ਤੇ ਹੁਣ ਨਗਰ ਨਿਗਮ ਨੂੰ ਹਰ ਮਹੀਨੇ ਕਰੀਬ 1 ਕਰੋੜ ਰੁਪਏ ਪਾਰਕਿੰਗ ਫੀਸ ਜਿਹੜੀ ਸੀ ਉਹ ਦੇਣ ਤੋਂ ਤਹਿਤ ਮਿਲਦੀ ਹੈ। ਅਤੇ ਪਹਿਲੇ ਨਗਰ ਨਿਗਮ ਇਨ ਪਾਰਕਿੰਗਾਂ ਨੂੰ ਨਿੱਜੀ ਠੇਕੇਦਾਰ ਦੇ ਜ਼ਰੀਏ ਚਲਾਉਂਦੀ ਸੀ, ਲੇਕਿਨ ਹੁਣ 2023 ਤੋਂ ਬਾਅਦ ਘੋਟਾਲੇ ਤੋਂ ਬਾਅਦ ਨਗਰ ਨਿਗਮ ਹੁਣ ਖੁਦ ਪਾਰਕਿੰਗ ਚਲਾ ਰਹੀ ਹੈ ਤੇ ਇਹ ਫੈਸਲਾ ਜਿਹੜਾ ਹੈ ਚੰਡੀਗੜ੍ਹ ਦੀ ਪਾਰਕਿੰਗ ਦੋ ਪਹੀਏ ਤੇ ਚਾਰ ਪਹੀਆਂ ਵਾਸਤੇ ਲਿੱਤਾ ਗਿਆ, ਜਿਸ ਨੂੰ 1 ਮਈ ਤੋਂ ਲਾਗੂ ਕੀਤਾ ਜਾਵੇਗਾ। ਸਤਿ ਸ਼੍ਰੀ ਅਕਾਲ, 24x7 Punjab ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਪਾਰਕਿੰਗ ਦੇ ਨਾਲ ਜੁੜੀ ਹੋਈ ਹੈ। ਦੱਸ ਦਈਏ ਕਿ ਚੰਡੀਗੜ੍ਹ ਪਾਰਕਿੰਗ ਦੇ ਵਿੱਚ ਦੋ ਪਹੀਏ ਅਤੇ ਚਾਰ ਪਹੀਏ ਵਾਲੇ ਵਾਹਨਾਂ ਦੇ ਲਈ ਹੁਣ ਪਾਰਕਿੰਗ ਫੀਸ ਦਾ ਭੁਗਤਾਨ ਆਨਲਾਈਨ ਕੀਤਾ ਜਾ ਸਕਦਾ ਹੈ। ਜੀ ਹਾਂ, ਦੋ ਪਹੀਏ ਅਤੇ ਚਾਰ ਪਹੀਆਂ ਵਾਲੇ ਵਾਹਨਾਂ ਲਈ ਹੁਣ ਪਾਰਕਿੰਗ ਫੀਸ ਦਾ ਭੁਗਤਾਨ ਜਿਹੜਾ ਆਨਲਾਈਨ ਹੋਵੇਗਾ। ਇਹ ਸੁਵਿਧਾ 1 ਮਈ ਤੋਂ ਸ਼ੁਰੂ ਕੀਤੀ ਜਾਵੇਗੀ, ਯਾਨੀ ਕਿ ਆਉਣ ਵਾਲੇ ਕੁਝ ਹੀ ਦਿਨਾਂ ਵਿੱਚ ਇਹ ਸਰਵਿਸ ਸ਼ੁਰੂ ਹੋਣ ਵਾਲੀ ਹੈ। ਇਸ ਦੇ ਲਈ ਚੰਡੀਗੜ੍ਹ ਨਗਰ ਨਿਗਮ ਦੀ ਤਰਫੋਂ ਕਈ ਬੈਂਕਾਂ ਦੇ ਨਾਲ ਇਹਦਾ ਕੰਟਰੈਕਟ ਵੀ ਲਿੱਤਾ ਗਿਆ ਅਤੇ ਬੈਂਕਾਂ ਦੀ ਤਰਫੋਂ ਕਈ ਕਾਰਡ ਸਵਾਈਪ ਕਰਨ ਵਾਲੀ ਮਸ਼ੀਨਾਂ ਵੀ ਜਿਹੜੀਆਂ ਨੇ ਉਹ ਲੈ ਲਿੱਤੀਆਂ ਗਈਆਂ ਨੇ। ਇਸ ਦੇ ਨਾਲ ਹੀ QR code ਵੀ ਹੈ, ਉਸ ਦੇ ਨਾਲ ਵੀ ਤੁਸੀਂ ਭੁਗਤਾਨ ਦੀ ਸੁਵਿਧਾ ਜਿਹੜੀ ਹੈ ਉਹ ਕਰ ਸਕਦੇ ਹੋ। ਨਿਗਮ ਦੀ ਤਰਫੋਂ ਇਹ ਪ੍ਰਣਾਲੀ ਜਿਹੜੀ ਹੈ 73 ਜਗ੍ਹਾਵਾਂ ਤੇ ਉੱਤੇ ਲਾਗੂ ਕੀਤੀ ਜਾਏਗੀ ਅਤੇ ਪਾਰਕਿੰਗ ਫੀਸ ਵੀ ਜਿਹੜੀ ਹੈ ਉਸ ਵਿੱਚ ਹੁਣ ਟਰਾਂਸਪੇਰੈਂਸੀ ਆਵੇਗੀ। ਜੀ ਹਾਂ, ਇਹ ਮਾਮਲੇ ਦੇ ਵਿੱਚ ਨਗਰ ਨਿਗਮ ਦੀ ਆਯੁਕਤ ਆਨੰਦਿਤਾ ਮਿੱਤਰਾ ਦਾ ਕਹਿਣਾ ਹੈ ਕਿ 1 ਮਈ ਤੋਂ ਜਿਹੜੀ ਹੈ ਸਰਵਿਸ ਪਾਰਕਿੰਗ ਸਿਸਟਮ ਦੀ ਜਿਹੜੀ ਉਹ ਸ਼ੁਰੂ ਕੀਤੀ ਜਾਵੇਗੀ ਅਤੇ ਇਸ ਦੇ ਨਾਲ ਜਿਹੜਾ ਪਾਰਕਿੰਗ ਸਿਸਟਮ ਦੇ ਵਿੱਚ ਵੀ ਸੁਧਾਰ ਕੀਤਾ ਜਾਵੇਗਾ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਪਾਰਕਿੰਗ ਫੀਸ ਜਿਹੜੀ ਸੀ ਆਉਂਦੀ ਸੀ ਤੇ ਹੁਣ ਇਸ ਪਾਰਕਿੰਗ ਫੀਸ ਦੇ ਵਿੱਚ ਵੀ ਟਰਾਂਸਪੇਰੈਂਸੀ ਦਿਖਾਈ ਦੇਵੇਗੀ, ਯਾਨੀ ਕਿ ਆਨਲਾਈਨ ਭੁਗਤਾਨ ਦੇ ਕਾਰਨ ਗੜਬੜੀ ਹੋਣੇ ਦੀ ਜਿਹੜੀ ਸੰਭਾਵਨਾ ਸੀ ਉਹ ਹੁਣ ਨਹੀਂ ਹੋਵੇਗੀ, ਕਿਉਂਕਿ ਪੈਸੇ ਸਿੱਧਾ ਹੁਣ ਨਿਗਮ ਦੇ ਖਾਤੇ ਵਿੱਚ ਜਮ੍ਹਾਂ ਹੋਣਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਤੋਂ ਇਲਾਵਾ ਕਈ ਵਾਰ ਲੋਕਾਂ ਕੋਲ ਜਦੋਂ ਨਕਦ ਪੈਸੇ ਨਹੀਂ ਹੁੰਦੇ ਤੇ ਜਿਸ ਦੀ ਵਜ੍ਹਾ ਨਾਲ ਵੱਡੇ ਨੋਟਾਂ ਕਾਰਨ ਉਹਨਾਂ ਨੂੰ ਪਾਰਕਿੰਗ ਦੀ ਐਂਟਰੀ ਫੀਸ ਜਮ੍ਹਾਂ ਕਰਾਉਣ ਦੇ ਕਾਫੀ ਜਾਮ ਲਗਾਉਣਾ ਪੈਂਦਾ ਸੀ ਤੇ ਇਸ ਨਾਲ ਵੀ ਲੋਕਾਂ ਨੂੰ ਹੁਣ ਰਾਹਤ ਮਿਲੇਗੀ। ਤਾਂ ਨਗਰ ਨਿਗਮ ਦੀ ਇਸ ਸਮੱਸਿਆ ਨੂੰ ਦੇਖਦੇ ਹੋਏ ਫੈਸਲਾ ਲਿੱਤਾ ਗਿਆ। ਜਾਣਕਾਰੀ ਲਈ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਨਗਰ ਨਿਗਮ ਦੇ ਤਹਿਤ ਹੁਣ ਤੱਕ ਕੁੱਲ 99 ਪਾਰਕਿੰਗ ਸਥਲ ਜਿਹੜੇ ਨੇ ਉਹ ਚੱਲ ਰਹੇ ਨੇ ਤੇ ਕੋਈ ਪਾਰਕਿੰਗ ਜਿਹੜੀ ਹੈ ਕਈ ਫ੍ਰੀ ਵੀ ਕੀਤੀ ਗਈ ਹੈ, ਲੇਕਿਨ 73 ਪਾਰਕਿੰਗ ਸਥਲ ਜਿਹੜੇ ਨੇ ਕਾਫੀ ਮਾਤਰਾ ਦੇ ਵਿੱਚ ਹਰ ਰੋਜ਼ ਜਿੱਥੇ ਗੱਡੀਆਂ ਆ ਕੇ ਖੜੀਆਂ ਹੁੰਦੀਆਂ ਸਨ, ਉੱਥੇ ਕਰੀਬ 16,000 ਗੱਡੀਆਂ ਨੂੰ ਪਾਰਕ ਕੀਤਾ ਜਾਂਦਾ ਸੀ ਤੇ ਹੁਣ ਨਗਰ ਨਿਗਮ ਨੂੰ ਹਰ ਮਹੀਨੇ ਕਰੀਬ 1 ਕਰੋੜ ਰੁਪਏ ਪਾਰਕਿੰਗ ਫੀਸ ਜਿਹੜੀ ਸੀ ਉਹ ਦੇਣ ਤੋਂ ਤਹਿਤ ਮਿਲਦੀ ਹੈ ਅਤੇ ਪਹਿਲੇ ਨਗਰ ਨਿਗਮ ਇਨ ਪਾਰਕਿੰਗਾਂ ਨੂੰ ਨਿੱਜੀ ਠੇਕੇਦਾਰ ਦੇ ਜ਼ਰੀਏ ਚਲਾਉਂਦੀ ਸੀ, ਲੇਕਿਨ ਹੁਣ 2023 ਤੋਂ ਬਾਅਦ ਘੋਟਾਲੇ ਤੋਂ ਬਾਅਦ ਨਗਰ ਨਿਗਮ ਹੁਣ ਖੁਦ ਪਾਰਕਿੰਗ ਚਲਾ ਰਹੀ ਹੈ ਤੇ ਇਹ ਫੈਸਲਾ ਜਿਹੜਾ ਹੈ ਚੰਡੀਗੜ੍ਹ ਦੀ ਪਾਰਕਿੰਗ ਦੋ ਪਹੀਏ ਅਤੇ ਚਾਰ ਪਹੀਆਂ ਵਾਸਤੇ ਲਿੱਤਾ ਗਿਆ, ਜਿਸ ਨੂੰ 1 ਮਈ ਤੋਂ ਲਾਗੂ ਕੀਤਾ ਜਾਵੇਗਾ। ਸਤਿ ਸ਼੍ਰੀ ਅਕਾਲ, 24x7 Punjab ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਪਾਰਕਿੰਗ ਦੇ ਨਾਲ ਜੁੜੀ ਹੋਈ ਹੈ। ਦੱਸ ਦਈਏ ਕਿ ਚੰਡੀਗੜ੍ਹ ਪਾਰਕਿੰਗ ਦੇ ਵਿੱਚ ਦੋ ਪਹੀਏ ਅਤੇ ਚਾਰ ਪਹੀਏ ਵਾਲੇ ਵਾਹਨਾਂ ਦੇ ਲਈ ਹੁਣ ਪਾਰਕਿੰਗ ਫੀਸ ਦਾ ਭੁਗਤਾਨ ਆਨਲਾਈਨ ਕੀਤਾ ਜਾ ਸਕਦਾ ਹੈ। ਜੀ ਹਾਂ, ਦੋ ਪਹੀਏ ਅਤੇ ਚਾਰ ਪਹੀਆਂ ਵਾਲੇ ਵਾਹਨਾਂ ਲਈ ਹੁਣ ਪਾਰਕਿੰਗ ਫੀਸ ਦਾ ਭੁਗਤਾਨ ਜਿਹੜਾ ਆਨਲਾਈਨ ਹੋਵੇਗਾ। ਇਹ ਸੁਵਿਧਾ 1 ਮਈ ਤੋਂ ਸ਼ੁਰੂ ਕੀਤੀ ਜਾਵੇਗੀ, ਯਾਨੀ ਕਿ ਆਉਣ ਵਾਲੇ ਕੁਝ ਹੀ ਦਿਨਾਂ ਵਿੱਚ ਇਹ ਸਰਵਿਸ ਸ਼ੁਰੂ ਹੋਣ ਵਾਲੀ ਹੈ। ਇਸ ਦੇ ਲਈ ਚੰਡੀਗੜ੍ਹ ਨਗਰ ਨਿਗਮ ਦੀ ਤਰਫੋਂ ਕਈ ਬੈਂਕਾਂ ਦੇ ਨਾਲ ਇਹਦਾ ਕੰਟਰੈਕਟ ਵੀ ਲਿੱਤਾ ਗਿਆ ਅਤੇ ਬੈਂਕਾਂ ਦੀ ਤਰਫੋਂ ਕਈ ਕਾਰਡ ਸਵਾਈਪ ਕਰਨ ਵਾਲੀ ਮਸ਼ੀਨਾਂ ਵੀ ਜਿਹੜੀਆਂ ਨੇ ਉਹ ਲੈ ਲਿੱਤੀਆਂ ਗਈਆਂ ਨੇ। ਇਸ ਦੇ ਨਾਲ ਹੀ QR code ਵੀ ਹੈ, ਉਸ ਦੇ ਨਾਲ ਵੀ ਤੁਸੀਂ ਭੁਗਤਾਨ ਦੀ ਸੁਵਿਧਾ ਜਿਹੜੀ ਹੈ ਉਹ ਕਰ ਸਕਦੇ ਹੋ। ਨਿਗਮ ਦੀ ਤਰਫੋਂ ਇਹ ਪ੍ਰਣਾਲੀ ਜਿਹੜੀ ਹੈ 73 ਜਗ੍ਹਾਵਾਂ ਤੇ ਉੱਤੇ ਲਾਗੂ ਕੀਤੀ ਜਾਏਗੀ ਅਤੇ ਪਾਰਕਿੰਗ ਫੀਸ ਵੀ ਜਿਹੜੀ ਹੈ ਉਸ ਵਿੱਚ ਹੁਣ ਟਰਾਂਸਪੇਰੈਂਸੀ ਆਵੇਗੀ। ਜੀ ਹਾਂ, ਇਹ ਮਾਮਲੇ ਦੇ ਵਿੱਚ ਨਗਰ ਨਿਗਮ ਦੀ ਆਯੁਕਤ ਆਨੰਦਿਤਾ ਮਿੱਤਰਾ ਦਾ ਕਹਿਣਾ ਹੈ ਕਿ 1 ਮਈ ਤੋਂ ਜਿਹੜੀ ਹੈ ਸਰਵਿਸ ਪਾਰਕਿੰਗ ਸਿਸਟਮ ਦੀ ਜਿਹੜੀ ਉਹ ਸ਼ੁਰੂ ਕੀਤੀ ਜਾਵੇਗੀ ਅਤੇ ਇਸ ਦੇ ਨਾਲ ਜਿਹੜਾ ਪਾਰਕਿੰਗ ਸਿਸਟਮ ਦੇ ਵਿੱਚ ਵੀ ਸੁਧਾਰ ਕੀਤਾ ਜਾਵੇਗਾ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਪਾਰਕਿੰਗ ਫੀਸ ਜਿਹੜੀ ਸੀ ਆਉਂਦੀ ਸੀ ਤੇ ਹੁਣ ਇਸ ਪਾਰਕਿੰਗ ਫੀਸ ਦੇ ਵਿੱਚ ਵੀ ਟਰਾਂਸਪੇਰੈਂਸੀ ਦਿਖਾਈ ਦੇਵੇਗੀ, ਯਾਨੀ ਕਿ ਆਨਲਾਈਨ ਭੁਗਤਾਨ ਦੇ ਕਾਰਨ ਗੜਬੜੀ ਹੋਣੇ ਦੀ ਜਿਹੜੀ ਸੰਭਾਵਨਾ ਸੀ ਉਹ ਹੁਣ ਨਹੀਂ ਹੋਵੇਗੀ, ਕਿਉਂਕਿ ਪੈਸੇ ਸਿੱਧਾ ਹੁਣ ਨਿਗਮ ਦੇ ਖਾਤੇ ਵਿੱਚ ਜਮ੍ਹਾਂ ਹੋਣਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਤੋਂ ਇਲਾਵਾ ਕਈ ਵਾਰ ਲੋਕਾਂ ਕੋਲ ਜਦੋਂ ਨਕਦ ਪੈਸੇ ਨਹੀਂ ਹੁੰਦੇ ਤੇ ਜਿਸ ਦੀ ਵਜ੍ਹਾ ਨਾਲ ਵੱਡੇ ਨੋਟਾਂ ਕਾਰਨ ਉਹਨਾਂ ਨੂੰ ਪਾਰਕਿੰਗ ਦੀ ਐਂਟਰੀ ਫੀਸ ਜਮ੍ਹਾਂ ਕਰਾਉਣ ਦੇ ਕਾਫੀ ਜਾਮ ਲਗਾਉਣਾ ਪੈਂਦਾ ਸੀ, ਤੇ ਇਸ ਨਾਲ ਵੀ ਲੋਕਾਂ ਨੂੰ ਹੁਣ ਰਾਹਤ ਮਿਲੇਗੀ। ਤਾਂ ਨਗਰ ਨਿਗਮ ਦੀ ਇਸ ਸਮੱਸਿਆ ਨੂੰ ਦੇਖਦੇ ਹੋਏ ਫੈਸਲਾ ਲਿੱਤਾ ਗਿਆ। ਜਾਣਕਾਰੀ ਲਈ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਨਗਰ ਨਿਗਮ ਦੇ ਤਹਿਤ ਹੁਣ ਤੱਕ ਕੁੱਲ 99 ਪਾਰਕਿੰਗ ਸਥਲ ਜਿਹੜੇ ਨੇ ਉਹ ਚੱਲ ਰਹੇ ਨੇ ਤੇ ਕੋਈ ਪਾਰਕਿੰਗ ਜਿਹੜੀ ਹੈ ਕਈ ਫ੍ਰੀ ਵੀ ਕੀਤੀ ਗਈ ਹੈ, ਲੇਕਿਨ 73 ਪਾਰਕਿੰਗ ਸਥਲ ਜਿਹੜੇ ਨੇ ਕਾਫੀ ਮਾਤਰਾ ਦੇ ਵਿੱਚ ਹਰ ਰੋਜ਼ ਜਿੱਥੇ ਗੱਡੀਆਂ ਆ ਕੇ ਖੜੀਆਂ ਹੁੰਦੀਆਂ ਸਨ, ਉੱਥੇ ਕਰੀਬ 16,000 ਗੱਡੀਆਂ ਨੂੰ ਪਾਰਕ ਕੀਤਾ ਜਾਂਦਾ ਸੀ। ਤੇ ਹੁਣ ਨਗਰ ਨਿਗਮ ਨੂੰ ਹਰ ਮਹੀਨੇ ਕਰੀਬ 1 ਕਰੋੜ ਰੁਪਏ ਪਾਰਕਿੰਗ ਫੀਸ ਜਿਹੜੀ ਸੀ ਉਹ ਦੇਣ ਤੋਂ ਤਹਿਤ ਮਿਲਦੀ ਹੈ ਅਤੇ ਪਹਿਲੇ ਨਗਰ ਨਿਗਮ ਇਨ ਪਾਰਕਿੰਗਾਂ ਨੂੰ ਨਿੱਜੀ ਠੇਕੇਦਾਰ ਦੇ ਜ਼ਰੀਏ ਚਲਾਉਂਦੀ ਸੀ, ਲੇਕਿਨ ਹੁਣ 2023 ਤੋਂ ਬਾਅਦ ਘੋਟਾਲੇ ਤੋਂ ਬਾਅਦ ਨਗਰ ਨਿਗਮ ਹੁਣ ਖੁਦ ਪਾਰਕਿੰਗ ਚਲਾ ਰਹੀ ਹੈ। ਤੇ ਇਹ ਫੈਸਲਾ ਜਿਹੜਾ ਹੈ ਚੰਡੀਗੜ੍ਹ ਦੀ ਪਾਰਕਿੰਗ ਦੋ ਪਹੀਏ ਤੇ ਚਾਰ ਪਹੀਆਂ ਵਾਸਤੇ ਲਿੱਤਾ ਗਿਆ, ਜਿਸ ਨੂੰ 1 ਮਈ ਤੋਂ ਲਾਗੂ ਕੀਤਾ ਜਾਵੇਗਾ।